ਨੂੰ ਦੱਸੋ ਕਿੱਦਾਂ ਦੁਕਾਨ ਖੋਈ ਤੁਹਾਡੀ ਇੰਨੀ ਦੇਰ ਦੀ। ਡੈਡੀ ਜੀ, ਡੈਡੀ ਜੀ, ਉੱਠੋ, ਇੱਕ ਵਾਰੀ ਉੱਠ ਕੇ ਵੇਖੋ। ਨਹੀਂ, ਮੇਰੇ ਕੋ ਨਹੀਂ ਵੇਖਿਆ ਜਾਂਦਾ। ਡੈਡੀ ਮੇਰੇ ਨੂੰ ਮਾਰਤਾ ਇਹਨਾਂ ਨੇ। ਡੈਡੀ ਜੀ, ਡੈਡੀ ਜੀ, ਇੱਕ ਵਾਰੀ ਉੱਠ ਜਾਓ, ਬਸ ਇੱਕ ਵਾਰੀ ਉੱਠ ਕੇ ਵੇਖ ਲਓ।
ਧੰਨਵਾਦ, ਤੁਸੀਂ ਦੁੱਧ ਦਾ ਦੁੱਧ ਕਰੋਗੇ, ਪਾਣੀ ਦਾ। ਸਾਨੂੰ ਵੈਸੇ ਹੀ ਆਸ ਆ ਤੁਸੀਂ ਚੰਗੇ ਅਫਸਰ ਹੋ। ਪਰ ਆਪਾਂ ਜਿਹੜੀ ਇਹਨਾਂ ਦਾ ਇਨਸਾਫ ਦੀ ਗੱਲ ਉਹ ਕਰੀਏ।
ਨਹੀਂ, ਹੁਣ ਆਪਾਂ ਆਪਾਂ ਕੀ ਚਾਹੁੰਦੇ ਕੀ ਆ ਆਪਾਂ?
ਇਹਦੇ ਸੱਟ ਲਾਈ ਗਈ ਸਿਰ ਤੇ, ਇਹਦੇ ਸਿਰ ਤੇ ਸੱਟ ਲਾਈ ਗਈ, ਪਰਚਾ ਦਰਜ ਕਰੀਏ।
ਨਹੀਂ, ਆਪਾਂ ਕੀ ਸੱਟ ਕਿੱਦਾਂ ਹੋਈ ਆ?
ਹਾਂਜੀ, ਸਿਰ 'ਚ ਸਿਰ ਇੱਥੇ ਇਹਨਾਂ ਲਾਈ ਜਦੋਂ ਦੁਕਾਨ ਜਦੋਂ
ਸੱਟ ਕਿੱਥੇ ਲੱਗੀ ਸੀਗੀ? ਕਿੱਥੇ ਲੱਗੀ ਸੀਗੀ?
ਕਦੋਂ ਲਾਈ ਸੀ?
ਜਦੋਂ ਦੁਕਾਨ ਖਾਲੀ ਕਰਾਈ।
ਇੰਸੀਡੈਂਟ ਕਿੱਥੋਂ ਹੋਇਆ?
ਹਾਂਜੀ,
ਉੱਥੇ ਬੁੱਟਰ ਕਲਾਂ ਹੋਇਆ ਇੰਸੀਡੈਂਟ ਤੇ ਸੇਖਵਾਂ ਆਇਆ ਫਿਰ ਗੱਲਬਾਤ
ਬੁੱਟਰ ਕਲਾਂ
ਆਪਰੇਸ਼ਨ ਹੋਇਆ।
ਸੇਖਵੀਂ ਜਾਓ ਫਿਰ ਉੱਥੇ।
ਜਦੋਂ ਦੁਕਾਨ ਆ, ਕਿਤੇ ਵੀ ਜਾਈਏ ਯਾਰ, ਸੇਖਵਾਂ ਵੀ ਇੱਥੇ ਪੁ- ਪੁਲਿਸ ਜਿਹੜਾ ਬਟਾਲੇ 'ਚ ਹੀ ਪੈਂਦਾ, ਪਰ ਉਹ ਜਿੱਥੇ ਦੁਕਾਨ ਤੇ ਰਹਿੰਦਾ ਰਿਹਾ।
ਗੱਲਬਾਤ ਸੇਖਵੀਂ ਹੋਈ ਤੁਹਾਡੀ ਫਿਰ। ਹਾਂਜੀ, ਜਿੱਥੇ ਏਰੀਆ ਤੋਂ ਉੱਥੇ ਏਰੀਆ ਉੱਥੇ ਆਓ ਤੁਸੀਂ।
ਆਪਾਂ ਇਹ ਗੱਲਾਂ ਨਾ ਕਰੀਏ ਵੀ ਆਪਾਂ ਥਾਣੇ
ਨਹੀਂ ਨਹੀਂ ਨਹੀਂ, ਤੁਸੀਂ ਮੇਰਾ
ਨਹੀਂ ਨਹੀਂ
'ਚ ਨਾ ਜਾਈਏ, ਆਹ ਥਾਣੇ 'ਚ ਜਾਈਏ।
ਮਤਲਬ ਤੁਸੀਂ ਆਪਾਂ ਸ਼ਹਿ ਕਰਨ
ਯਾਰ, ਇਹ ਗੱਲਾਂ ਤੁਸੀਂ ਗਲਤ ਕਰ ਰਹੇ ਹੋ ਵੀਰ
ਮੈਂ ਨਹੀਂ ਕਰ ਰਿਹਾ
ਆਏ ਆਪਾਂ ਫਿਰ,
ਜੀ, ਇਹ ਗੱਲ ਗਲਤ ਹੈਗੀ ਆ।
ਡਿਪਟੀ ਸਾਹਿਬ, ਮੈਂ ਕੋਈ ਗਲਤ
ਦੇਖੋ, ਤੁਸੀਂ ਇਹ ਤੁਸੀਂ ਜਾਣ ਬੁੱਝ ਕੇ ਇਹਨਾਂ ਨੂੰ ਭੜਕਾਉਣ ਵਾਲੀ ਗੱਲਾਂ ਕਰ ਰਹੇ ਹੋ, ਇਹ ਠੀਕ ਨਹੀਂ ਹੈਗਾ।
ਤੁਸੀਂ ਸ਼ਹਿ ਕਰਨ ਆਏ ਹੋ ਫਿਰ।
ਮੈਂ ਤੇ ਆਇਆ ਹੁਣ, ਮੈਂ ਇਹਨਾਂ ਨੂੰ ਕੀ ਭੜਕਾਉਣਾ, ਪਰ ਆਪਾਂ ਇਨਸਾਫ ਦਿਵਾਉਣਾ ਨਾ।
ਦੇਖੋ ਮੇਰੇ ਮੇਰੇ ਨਹੀਂ, ਫਿਰ ਆਪਾਂ ਜਿਹੜੀ ਗੱਲ ਇਨਸਾਫ ਕਿੱਦਾਂ ਹੋਊਗਾ ਜੀ?
ਜਿਹੜੀ ਉਹਦੇ ਸਿਰ ਤੇ ਸੱਟ ਲੱਗੀ, ਉਹਦਾ ਇਨਸਾਫ ਕਿਉਂ ਨਹੀਂ ਦਿੰਦੇ ਆਪਾਂ?
ਜੇ ਦੁਕਾਨ ਵਾਲੀ ਮੰਨੀ
ਕਿੱਥੇ ਕਿੱਥੇ ਲੱਗੀ ਹੈ ਜੀ?
ਯਾਰ ਉਹਦੇ
ਕਦੋਂ
ਗਈ ਭਾਈ, ਢਾਈ ਗਈ
ਸਿਰ 'ਚ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੀ ਯਾਰ।
ਲੱਗੀ ਹੈ? ਕਦੋਂ ਲੱਗੀ ਹੈ ਇੱਥੇ?
ਜਦੋਂ ਦੁਕਾਨ ਖਾਲੀ ਕਰਾਈ ਗਈ ਇੱਕ ਮਹੀਨਾ ਪਹਿਲਾਂ,
ਇਹ ਨਹੀਂ, ਪਹਿਲੇ ਮੈਨੂੰ ਇਹ ਦੱਸੋ ਜੀ, ਇਹ ਜਾਇਜ਼ ਹੈ ਵੀ ਆਪਾਂ ਲਿਆ ਕੇ ਜੀ ਬੋਡੀ ਇੱਥੇ ਰੱਖ ਦਈਏ?
ਇਹਦੀ ਦੁਕਾਨ ਸੀ,
ਭਾਜੀ, ਇਹਦੇ ਵਾਸਤੇ ਮਰਨ ਡਿਆ ਸੀ, ਇਹਦੇ ਵਾਸਤੇ,
ਕਿਹਦੀ ਦੁਕਾਨ ਆ?
ਇਹਨਾਂ
ਇਹਦੇ ਵਾਸਤੇ।
ਇਸ ਬੰਦੇ ਦੀ।
ਕੋਰਟ ਇਹਦਾ ਕੋਰਟ ਕੇਸ ਚੱਲ ਰਿਹਾ ਸੀ ਨਾ, ਇਹਨਾਂ ਦਾ ਚੱਲ ਰਿਹਾ ਸੀ ਨਾ ਉੱਥੇ।
ਬਿਲਕੁਲ ਹੋ ਗਏ।
ਆਪਾਂ ਕੋਰਟਾਂ ਤੋਂ ਉੱਤੇ ਹੋ ਗਏ ਆ ਸਾਰੇ ਜਣੇ।
ਇਹ ਇੱਕ ਇੱਕ ਮਿੰਟ, ਇੱਕ ਮਿੰਟ, ਇਹ ਕੋਟਾ ਇਹ ਕੋਟਾ ਦੇ ਉੱਤੇ ਹੋ ਗਏ।
ਪਰ ਫਿਰ ਉਹਨਾਂ ਦੇ ਪਰਚਾ ਕਿੱਦਾਂ ਹੋ ਗਿਆ?
ਕੌਣ?
ਇਹਨਾਂ ਦਾ ਚੱਲ ਰਿਹਾ ਸੀ ਕੋਰਟ, ਇੱਕ ਮਿੰਟ, ਇੱਕ ਇੱਕ ਇਹਨਾਂ ਦਾ ਚੱਲ ਰਿਹਾ ਸੀ ਡਿਪਟੀ ਸਾਹਿਬ ਕੋਰਟ ਕੇਸ।
ਇਹਨਾਂ ਕਿੱਦਾਂ ਬਿਲਡਿੰਗ ਬਣ ਗਈ?
ਆਪਾਂ ਵਕੀਲ ਕੀਤਾ ਸੀ ਨਾ ਆਪਣਾ, ਉੱਥੇ ਹਾਜ਼ਰੀਆਂ ਭਰ ਰਹੇ ਆ।
ਮੈਂ ਬਾਤ ਸੁਣ ਲਿਓ, ਬਿਲਕੁਲ ਭਰ ਇਹਨਾਂ ਨੇ ਕੀਤਾ ਸੀ ਕੋਰਟ ਕੇਸ।
ਇਹ ਕਿਹੜਾ ਆਊਟ ਆਫ ਦਾ ਵੇ ਹੈ ਜੀ ਜਾ ਕੇ ਕਰਨਾ?
ਇੱਕ ਮਿੰਟ, ਛੋਟੀ ਗੱਲ, ਇੱਕ ਮਿੰਟ ਗੱਲ ਕਰ। ਇਹਨਾਂ ਕੀਤਾ ਸੀ ਕੋਰਟ, ਇਹਨਾਂ ਕੇਸ ਕੀਤਾ ਸੀ, ਕੋਰਟ ਕੇਸ ਕੀਤਾ ਸੀ, ਤੇ ਫਿਰ ਉਹਨਾਂ ਦੀ ਦੁਕਾਨ ਢਾਹਤੀ, ਉਹਨਾਂ ਨੂੰ ਨਹੀਂ ਕੋਰਟ ਤੇ ਵਿਸ਼ਵਾਸ
ਕਿੰਨਾਂ ਨੂੰ ਜੀ?
ਉਹਨਾਂ ਨੇ ਢਾਈ ਆ।
ਜਿਨ੍ਹਾਂ ਨੇ ਢਾਈ ਹੈ।
ਯਾਰ, ਉਦੋਂ ਤੁਸੀਂ ਕਿੱਥੇ ਸੀਗੇ ਜਦੋਂ ਢਾਈ ਸੀਗੀ?
ਕਮਾਲ ਹੋ ਗਈ ਯਾਰ। ਜੇ ਡਿਪਟੀ ਸਾਹਿਬ ਉਦੋਂ ਵੀ ਆਏ ਤੇ
ਜਦੋਂ ਤੁਸੀਂ ਕਿੱਥੇ ਸੀ ਉਦੋਂ? ਅੱਜ ਅੱਜ ਗੱਲ ਸਿਰਫ ਇਹ ਆ ਵੀ ਅੱਜ ਉਹ ਦੁਨੀਆ ਦੇ ਵਿੱਚ ਬੰਦਾ ਨਹੀਂ ਰਿਹਾ, ਆਪਾਂ ਉਹਦੀ ਲਾਸ਼ ਖਰਾਬ ਕਰਨ ਡਏ ਆ, ਕਦੀ ਇੱਥੇ ਲੈ ਜਾਂਦੇ, ਕਦੀ ਉੱਥੇ ਲੈ ਜਾਂਦੇ। ਇਹ ਕਿਹੜੀ ਗੱਲ ਹੈ ਜੀ?
ਸਾਰੇ ਆਏ ਸੀ।
ਸਾਰੇ ਆਪਾਂ ਵੀਡੀਓ ਕਾਨਫਰੰਸਾਂ ਕਰਾਈਆਂ, ਦੋ ਕਰਾਈਆਂ।
ਦੇਖੋ, ਮੈਂ ਉਸ ਦਿਨ ਵੀ ਉਹਨਾਂ ਨੂੰ ਸੱਦ ਕੇ ਤੁਹਾਨੂੰ ਤਾਂ ਮੈਂ ਇੱਕ ਲਫ਼ਜ਼ ਵੀ ਨਹੀਂ ਕਿਹਾ। ਤੁਹਾਨੂੰ ਮੈਂ ਕਿਹਾ ਸੀ ਫਿਕਰ ਨਾ ਕਰੋ ਜੇ ਕੋਈ ਗੱਲ, ਕਿਉਂਕਿ ਮੈਂ ਉੱਥੋਂ ਵੀ ਇਹ ਗੱਲ ਕਹੀ ਸੀ ਵੀ ਮੈਨੂੰ ਫੋਟੋਆਂ ਤੇ ਤੇ ਬੰਦੇ ਦੀ ਸ਼ਕਲ ਨਹੀਂ ਨਜ਼ਰ ਆ ਰਹੀ।
ਨਹੀਂ, ਸਾਨੂੰ ਯਕੀਨ ਹੀ ਤੁਹਾਡੇ ਤੇ।
ਹਾਂਜੀ ਹਾਂਜੀ ਬਿਲਕੁਲ।
ਸਾਰੇ ਗੱਲ ਹੋਈ ਹੈ ਨਾ?
ਹਾਂਜੀ।
ਪਰ ਆਹ ਤੁਹਾਨੂੰ ਕਿਹਨੇ ਸਲਾਹ ਦਿੱਤੀ ਹੈ ਵੀ ਇਹ ਕੰਮ ਕਰਨਾ ਹੈ?
ਪਰ ਜਦੋਂ ਪਹਿਲਾਂ ਦੁਕਾਨ ਢਾਈ।
ਮੈਂ ਰਣਜੀਤ ਸਿੰਘ ਕਾਦੀਆਂ। ਸਾਡਾ ਇਹੀ ਕਾਰਨ ਆ ਧਰਨੇ ਦਾ ਤੇ ਸਾਡੇ ਭਾਈ ਸਾਹਿਬ ਤੇ ਪਹਿਲਾਂ ਇਹਨਾਂ ਨੇ ਝੂਠਾ ਪਰਚਾ ਦਰਜ ਕਰਵਾਇਆ ਕਿ ਲਖਵਿੰਦਰ ਸਿੰਘ ਨੇ ਸਾਡੀ ਸ਼ੋਰੂਮ ਨੂੰ ਅੱਗ ਲਗਾਈ ਹੈ। ਅੱਗ ਲਗਾਉਣ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉੱਤੇ ਜੋਰਾ ਜੋਰੀ ਪਰਚੇ ਕਟਾਏ, ਉਹਦੀ ਬੇਟੀ ਤੇ ਪਰਚਾ ਕਰਾਇਆ। ਪਰਚਾ ਕਟਾਉਣ ਤੋਂ ਬਾਅਦ ਦੇ ਵਿੱਚ ਅਸੀਂ ਹਾਈ ਮਾਨਯੋਗ ਹਾਈ ਕੋਰਟ ਤੋਂ ਆਪਣੇ ਲਖਵਿੰਦਰ ਸਿੰਘ ਦੀ ਜ਼ਮਾਨਤ ਵੀ ਕਰਵਾ ਲੈਂਦੀ।
ਲੇਕਿਨ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਨੂੰ ਇਨਸਾਫ ਨਹੀਂ ਦਵਾਇਆ। ਉਲਟਾ ਅੰਦਰੋਂ ਅੰਦਰ ਹੀ ਰਾਤੋਂ ਰਾਤ ਦੁਕਾਨ ਢਾਹ ਕੇ ਉਹਦੀ ਦੁਕਾਨ ਦਾ ਜਿੰਨਾ ਵੀ ਸਮਾਨ ਵਾ ਉਹ ਵੀ ਇਹਨਾਂ ਨੇ ਆਪਣੇ ਵਿੱਚ ਮਿਲਾ ਲਿਆ। ਡੇਢ ਦੋ ਲੱਖ ਰੁਪਏ ਦਾ ਸਮਾਨ ਸੀ ਇਹਦੀ ਦੁਕਾਨ ਦੇ ਅੰਦਰ। ਤੇ ਅਗਲੇ ਦਿਨ ਉਸੇ ਦਿਨ ਹੀ ਸ਼ਾਮ ਨੂੰ ਤਿੰਨ ਚਾਰ ਵਜੇ ਦੇ ਟਾਈਮ ਤੇ ਮਤਲਬ ਐਸਐਚਓ ਸਾਹਿਬ ਆਏ ਆਏ ਆਪ ਆਏ ਆ, ਦੁਕਾਨ ਖੋਲ ਕੇ ਉਹਦੀ ਦੁਕਾਨ ਚੋਂ ਦੋ ਸਿਲੰਡਰ ਕੱਢ ਕੇ ਦੁਕਾਨ ਹੋਰ ਥਾਣੇ ਖੜੇ ਗਏ ਆ। ਉਸ ਟਾਈਮ ਦੁਕਾਨ ਨੂੰ ਕੁਝ ਨਹੀਂ ਹੋਇਆ, ਨਾ ਸਾਡੀ ਦੁਕਾਨ ਸੜੀ ਸੀ। ਤੇ ਬਾਰ-ਬਾਰ ਕਹਿਣ ਦੇ ਬਾਵਜੂਦ ਆਪਾਂ ਇਹਨਾਂ ਨੂੰ ਇਹ ਗੱਲ ਸਾਰੀ ਪੰਚਾਇਤ ਨੇ ਕਿਹਾ ਸੀ ਕਿ ਜੇ ਤੁਸੀਂ ਇੱਕ ਵੀ ਪਰ ਇੱਕ ਵੀ ਪਰਸੈਂਟ ਲੱਖੇ ਦਾ ਕੋਈ ਪ੍ਰੂਫ ਦੇ ਦਿਓ, ਸਾਰੀ ਪੰਚਾਇਤ ਆਪਾਂ ਹਰਜਾਨਾ ਭਰਨ ਲਈ ਤਿਆਰ ਆ। ਫਿਰ ਵੀ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਖੀਰ ਮੁੜ ਕੇ ਕੁਛ ਦਿਨਾਂ ਬਾਅਦ ਇੱਥੇ ਇਹਨਾਂ ਨੂੰ ਇੱਕ ਧਮਕੀ ਭਰਾ ਪ- ਪੱਤਰ ਮਿਲਿਆ, ਉਹ ਵੀ ਇਹਨਾਂ ਲਖਵਿੰਦਰ ਸਿੰਘ ਦਾ ਨਾਂ ਲਾਇਆ। ਫਿਰ ਪਿੰਡ ਦੀ ਪੰਚਾਇਤ ਆਈ, ਫਿਰ ਗੱਲਬਾਤ ਕਰਕੇ ਆਪਾਂ ਉਹਨੂੰ ਛੁਡਾ ਕੇ ਖੜਿਆ। ਤੇ ਚਲੋ ਮਾਲਕ ਦੀ ਕਿਰਪਾ ਸੀ ਕਿ ਸਾਡੇ ਤੇ ਰਹਿਮ ਦਾ ਰਹਿਮ ਰਹਿਮਤ ਹੋਣੀ ਸੀ ਤੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਇਹਨਾਂ ਰਲ ਕੇ ਜੋ ਵੀ ਕਾਰਵਾਈ ਕੀਤੀ, ਉਹਦੇ 'ਚ ਦੋਸ਼ੀ ਪਾਇਆ ਗਿਆ, ਜੋ ਕਿ ਸਾਹਮਣੇ ਜਨਤਾ ਸਟੋਰ, ਜਨਤਾ ਜਨਰਲ ਸਟੋਰ ਵਾਲੇ ਸੀ। ਉਹਨਾਂ ਨਾਲ ਵੀ ਇਹਨਾਂ ਨੇ ਬਹਿ ਕੇ ਪੈਸੇ ਦਾ ਸਮਝੌਤਾ ਕਰ ਲਿਆ। ਕੋਈ ਸਾਡੇ ਸ਼ਹਿਰ ਦੇ ਲੀਡਰਾਂ ਨੇ ਰਲ ਮਿਲ ਕੇ ਉਹਨਾਂ ਦਾ ਸਮਝੌਤਾ ਕਰਾਤਾ। ਇਹਨਾਂ ਪੈਸੇ ਲੈ ਕੇ ਦਰ ਵੱਟ ਲਈ ਤੇ ਨਾਲ ਹੀ ਕਹਿ ਵੀ ਇਸ ਪਰਚੇ ਦੇ ਵਿੱਚ ਲੱਖਾ ਸਿੰਘ ਨੂੰ ਨਾਲ ਰੱਖਣਾ ਹੀ ਰੱਖਣਾ। ਉੱਥੇ ਬਿਆਨ ਦਵਾ ਦਿੱਤੇ ਗਏ ਆ ਵੀ ਲੱਖਾ ਸਿੰਘ ਨੇ ਕਿਹਾ ਸੀ ਤੇ ਆਪਾਂ ਦੋਵਾਂ ਰਲ ਕੇ ਅੱਗ ਲਗਾਈ ਆ। ਅਗਰ ਜੇ ਉਸ ਬੰਦੇ ਨੇ ਬਿਆਨ ਦੇ ਦਿੱਤੇ ਸੀ ਤੇ ਇਹਨਾਂ ਲੱਖੇ ਨੂੰ ਕਿਉਂ ਨਹੀਂ ਅਰੈਸਟ ਕੀਤਾ? ਲੱਖੇ ਨੂੰ ਅਰੈਸਟ ਨਾ ਕਰਨ ਦੇ ਬਾਵਜੂਦ ਵੀ ਇਹ ਦਸਾਂ ਦਿਨਾਂ ਬਾਅਦ ਲੱਖਾ ਦਸ ਵਜੇ ਪੂਰੇ ਘਰੋਂ ਆਇਆ, ਆਪਣੇ ਘਰੋਂ ਕਾਦੀਆਂ ਇੱਥੇ ਕੋਈ ਸਬਜ਼ੀ ਭਾਜੀ ਲੈਣ ਆਇਆ। ਬੋਟਰ ਕਲਾਂ ਪਿੰਡ ਤੋਂ ਥੋੜਾ ਜਿਹਾ ਪਿੱਛੇ ਰੱਬ ਜਾਣਦਾ ਵੀ ਕਿਸ ਨੇ ਦੋ ਜਾਣਿਆਂ ਨੇ ਮੂੰਹ ਬੱਧੇ ਸੀ ਤੇ ਦੱਸਦੇ ਆ, ਉਹ ਦੱਸਦਾ ਹੀ ਇਸ਼ਾਰੇ ਨਾਲ ਵੀ ਉਹ ਮੂੰਹ ਬੱਧੇ ਆ ਤੇ ਉਹਨਾਂ ਮੇਰੇ ਇੱਥੇ ਸਿਰ 'ਤੇ ਸੱਟ ਮਾਰੀ, ਇਹਨੇ ਮੋਟਰਸਾਈਕਲ ਭਜਾਇਆ ਤੇ ਗਾਂਹ ਆਣ ਕੇ ਮੋੜ ਤੇ ਡਿੱਗ ਪਿਆ ਵਾ। ਉੱਥੇ ਡਿੱਗਣ ਦੇ ਬਾਵਜੂਦ ਸਾਨੂੰ ਕਿ ਪਿੰਡ ਵਾਲੇ ਬੁੱਟਰਾਂ ਵਾਲਿਆਂ ਦੋ ਚਾਰ ਜਾਣਿਆਂ ਮੈਨੂੰ ਫੋਨ ਲਾਇਆ, ਮੈਂ ਉਹਨੂੰ ਚੁੱਕ ਕੇ ਇੱਥੇ ਲਿਆਂਦਾ, ਨੂਰ ਹਸਪਤਾਲ ਲਿਆਂਦਾ। ਇਹਨਾਂ ਨੇ ਜਦੋਂ ਸਕੈਨਿੰਗ ਕੀਤੀ, ਆਂਦੇ ਨਹੀਂ, ਇਹਦੇ ਸਰ ਤੇ ਸੱਟ ਬਹੁਤ ਜ਼ਬਰਦਸਤ ਮਾਰੀ ਗਈ, ਤਿੰਨ ਟਾਵਾਂ ਤੱਕ ਗਈ ਆ, ਇਸ ਕਰਕੇ ਇਹਨਾਂ ਨੂੰ ਤੁਸੀਂ ਅੰਮ੍ਰਿਤਸਰ ਸਕਾਰ ਦੇ ਲੈ ਜਾਓ। ਅਸੀਂ ਇਹਨਾਂ ਨੂੰ ਡ- ਅਬਰੋਲ ਦੇ ਲੈ ਗਏ ਆ। ਇੱਕ ਮਹੀਨਾ ਹੋ ਗਿਆ ਵਾ, ਨਾ ਉਹ ਬੋਲਿਆ, ਨਾ ਉਹਨੇ ਕੁਝ ਖਾਧਾ, ਨਾ ਪੀਤਾ।
ਔਰ ਪੁਲਿਸ ਪ੍ਰਸ਼ਾਸਨ ਨੇ ਜੋ ਵੀ ਕੰਮ ਕੀਤਾ ਤੁਹਾਡੇ ਉਲਟ ਕੀਤਾ, ਉਹ ਗਲਤ?
ਸਭ ਕੁਝ ਸਾਡੇ ਉਲਟ ਕੀਤਾ ਜੀ। ਮੈਨੂੰ ਵੀ ਇਸ ਇਸ ਕੰਮ ਦੇ ਵਿੱਚ ਅੱਠ ਦਸ ਦਿਨ ਇਹਨਾਂ ਥਾਣੇ ਸਾਰਾ ਦਿਨ ਬਿਠਾਲੀ ਰੱਖਣਾ। ਇਹਨਾਂ ਦੋਵਾਂ ਭਰਾਵਾਂ ਨੇ ਕਿਹਾ ਵੀ ਤੁਸੀਂ ਇਹਨੂੰ ਦੁਕਾਨ ਤੋਂ ਚੁੱਕ ਲਓ, ਉਹਨੇ ਆਪੇ ਪੇਸ਼ ਹੋ ਜਾਣਾ। ਯਾਨੀ ਕਿ ਮੇਰਾ ਕੋਈ ਇਸ ਚੀਜ਼ ਦਾ ਮੈਟਰ ਨਹੀਂ ਸੀ। ਮੈਂ ਚਾਲੀ ਸਾਲ ਤੋਂ ਕਾਦੀਆਂ ਰਹਿ ਰਿਹਾ ਵਾਂ, ਇਹ ਠੱਕਰ ਸੰਧੂ ਰਹਿ ਰਿਹਾ ਸੀ, ਠੀਕ ਆ। ਉਸ ਮੈਂ ਫਿਰ ਇਹ ਪੰਚਾਇਤ 'ਚ ਮੈਂ ਵੀ ਉਸ ਦਿਨ ਨਾਲ ਗਿਆ ਹਾਂ ਥਾਣੇ। ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਇੱਕ ਪਰਸੈਂਟ ਵੀ ਮੇਰੇ ਭਰਾ ਨੂੰ ਦੋਸ਼ੀ ਕਰਾਰ ਦੇ ਦਿਓ, ਆਪਾਂ ਤੁਹਾਡਾ ਸਾਰਾ ਹਰਜਾਨਾ ਭਰ ਦਿਆਂਗੇ।
ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਕਿ ਮੇਰੇ ਭਰਾ ਨੂੰ ਜਿਹੜਾ ਹੁਣ ਜੋ ਉਹ ਤੇ ਤੁਰ ਗਿਆ, ਉਹ ਤਾਂ ਵਾਪਸ ਨਹੀਂ ਆ ਸਕਦਾ, ਪਰ ਸਾਨੂੰ ਉਸ ਦੀ ਦੁਕਾਨ ਚਾਹੀਦੀ ਆ। ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਮਾਲਕ ਦੀ ਕਿਰਪਾ ਵਾ, ਦਾਲ ਫੁਲਕਾ ਦੇਣ ਵਾਲਾ ਉੱਪਰ ਵਾਲਾ ਬੈਠਾ ਵਾ। ਸਾਨੂੰ ਉਹਦੀ ਦੁਕਾਨ ਦੀ ਦੁਕਾਨ ਚਾਵੇ ਤੇ ਜਿੰਨਾ ਦੋਵਾਂ ਇਹਨਾਂ ਦੋਵਾਂ ਭਰਾਵਾਂ ਤੇ ਬਾਈ ਨੇਮ ਪਰਚਾ ਕੀਤਾ ਜਾਵੇ, ਇਹੋ ਸਾਡੀ ਮੰਗ ਵਾ। ਅਗਰ ਸਾਡੀ ਮੰਗ ਨਹੀਂ ਮੰਗੀ ਗਈ, ਹੋ ਸਕਦਾ ਆਪਾਂ ਸਾਰੇ ਪਰਿਵਾਰ ਇੱਥੇ ਸੁਸਾਈਡ ਕਰਨ ਲਈ ਤਿਆਰ ਆ।
ਮੇਰਾ ਨਾਮ ਕੈਪਟਨ ਦਿਦਾਰ ਸਿੰਘ, ਰਿਟਾਇਰਡ। ਅੱਜ ਧਰਨਾ ਲਾਉਣ ਦਾ ਕਾਰਨ ਇਹ ਆ ਕਿ ਸਾਡਾ ਵੀਰ ਲਖਵਿੰਦਰ ਸਿੰਘ, ਜੋ ਕਿ ਪਿਛਲੇ ਪੰਤਾਲੀ ਸਾਲ ਤੋਂ ਇੱਥੇ ਦੁਕਾਨ ਕਰ ਰਿਹਾ ਸੀਗਾ, ਔਰ ਉਹ ਚਾਹ ਔਰ ਚਾਹ ਦੀ ਚਾਹ ਦਾ ਹੋਟਲ ਸੀਗਾ ਉਹਦਾ, ਜਿਹਦੇ ਸਿਰ ਤੇ ਉਹਦਾ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀਗਾ। ਪਿਛਲੇ ਸਮੇਂ ਤੋਂ ਜਦੋਂ ਕਿ ਡਾਕਟਰ ਗਰੀਬ ਸਿੰਘ ਦਾ ਹਸਪੀਟਲ ਹੁੰਦਾ ਸੀ, ਉਦੋਂ ਇਹ ਕੰਟੀਨ ਹੁੰਦੀ ਸੀਗੀ। ਜਿਹੜੇ ਮਰੀਜ਼ ਸੀਗੇ ਉੱਥੋਂ ਚਾਹ ਪਾਣੀ ਪੀਂਦੇ ਸੀਗੇ, ਜਿਹਦੇ ਨਾਲ ਉਹ ਆਪਣਾ ਗੁਜ਼ਾਰਾ ਚਲਾਉਂਦਾ ਸੀਗਾ। ਡਾਕਟਰ ਗਰੀਬ ਸਿੰਘ ਨੇ ਵੀ ਜ਼ੋਰ ਲਾਇਆ ਕਿ ਇਹ ਦੁਕਾਨ ਮੈਨੂੰ ਜਿਹੜੀ ਹੈ ਮਿਲ ਜੇ ਹਸਪੀਟਲ ਨੂੰ, ਤਾਂ ਕਿ ਮੈਂ ਹਸਪੀਟਲ ਦਾ ਕੁਛ ਨਾ ਕੁਛ ਇਹਦੇ ਬਣਾ ਸਕਾਂ। ਲੇਕਿਨ ਲਖਵਿੰਦਰ ਸਿੰਘ ਨੇ ਇਹ ਐਗਰੀਮੈਂਟ ਨਹੀਂ ਕੀਤਾ ਔਰ ਉਹਨੇ ਕਿਹਾ, ਨਹੀਂ, ਮੈਂ ਦੁਕਾਨ ਰੱਖਣੀ ਆ, ਮੇਰਾ ਇਹ ਰੁਜ਼ਗਾਰ ਆ, ਮੈਂ ਇਹਦੇ ਇਹਦੇ ਸਿਰ ਤੋਂ ਆਪਣਾ ਪਰਿਵਾਰ ਪਾਲ ਰਿਹਾ। ਉਦੋਂ ਤੋਂ ਲੈ ਕੇ ਹੁਣ ਤੱਕ ਕਾਫੀ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ। ਹੁਣ ਜਦੋਂ ਭਾਟੀਆ ਪਰਿਵਾਰ ਕੋਲੇ ਇਹ ਦੁਕਾਨ ਆ ਗਈ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹਨਾਂ ਨੇ ਵੀ ਬਹੁਤ ਪਹਿਲਾਂ ਇਹਨਾਂ ਨੂੰ ਪੈਸਾ ਦੇਣ ਦੀ ਵੀ ਪਹਿਲਾਂ ਚਾਲੀ ਲੱਖ ਰੁਪਏ ਦਾ ਵੀ ਆਫਰ ਦਿੱਤਾ ਇਹਨਾਂ ਨੇ ਕਿ ਤੈਨੂੰ ਅਸੀਂ ਚਾਲੀ ਲੱਖ ਰੁਪਏ ਦਿੰਨੇ ਆ, ਤੂੰ ਆਪ- ਆਪਣੀ ਦੁਕਾਨ ਜਿਹੜੀ ਆ ਖਾਲੀ ਕਰ ਦੇ। ਪਰ ਇਹਨੇ ਕਿਹਾ ਵੀ ਨਹੀਂ, ਮੈਂ ਜਿੰਨਾ ਕਿਰਾਇਆ ਦਿੰਦਾ, ਮੈਂ ਉਹ ਕਿਰਾਇਆ ਦੇ ਕੇ ਹੀ ਦੁਕਾਨ ਦੇ ਵਿੱਚ ਰਹਿਣਾ ਆ, ਮੈਂ ਦੁਕਾਨ ਜਿਹੜੀ ਆ ਇਹ ਨਹੀਂ ਦੇਣੀ। ਉਹਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਹਦਾ ਇੱਕ ਇੱਕ ਅੱਡਾ ਬਣਿਆ ਹੋਇਆ ਸੀਗਾ ਜਿਹਦੇ ਤਹਿਤ ਉਹ ਆਪਣਾ ਸਾਰਾ ਦਿਨ ਇੱਥੇ ਗੁਜ਼ਾਰਦਾ ਸੀਗਾ। ਹੁਣ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਇਦਾਂ ਇਹਨੇ ਨਹੀਂ ਨਿਕਲਣਾ, ਇਹਨੂੰ ਕਿਸੇ ਨਾ ਕਿਸੇ ਸਾਜ਼ਿਸ਼ ਦੇ ਤਹਿਤ ਇੱਥੋਂ ਕੱਢਿਆ ਜਾਵੇ ਔਰ ਦੁਕਾਨ ਨੂੰ ਖੁਦ ਹੀ ਸਾਜ਼ਿਸ਼ ਰਚ ਕੇ ਤੇ ਅੱਗ ਲਗਵਾਈ ਗਈ। ਅੱਗ ਲੱਗਣ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ, ਨਾ ਪ੍ਰਸ਼ਾਸਨ ਨੂੰ ਲੱਗਿਆ ਪਤਾ ਵੀ ਕਿਉਂ ਅੱਗ ਲੱਗੀ ਆ, ਨਾ ਕੋਈ ਬੰਦਾ ਹੀ ਲੱਭਿਆ ਇਹਨਾਂ ਨੂੰ ਕਿ ਕਿਉਂ ਅੱਗ ਲੱਗੀ ਆ।
ਜਿਹੜਾ ਸੀਸੀਟੀਵੀ ਕੈਮਰੇ ਵਿੱਚ, ਉਹਦੇ ਵਿੱਚ ਕੋਈ ਜ਼ਿਕਰ ਹੈ ਸੀ?
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕਿਸੇ ਦੇ ਵਿੱਚ ਵੀ ਲਖਵਿੰਦਰ ਸਿੰਘ ਦੀ ਕੋਈ ਕਲੀਅਰ ਫੋਟੋ ਨਹੀਂ ਹੈ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਅਗਰ ਤੁਹਾਨੂੰ ਪੂਰੇ ਸ਼ਹਿਰ ਦੇ ਵਿੱਚ ਜਿੰਨੇ ਰਸਤੇ ਆਉਂਦੇ ਆ, ਉਹਨਾਂ ਤੇ ਕਿੰਨੇ ਸੀਸੀਟੀਵੀ ਕੈਮਰੇ ਲੱਖਾਂ ਲੱਗੇ ਹੋਣਗੇ, ਕਿਸੇ ਨਾ ਕਿਸੇ ਰਸਤੇ ਤੋਂ ਤੁਹਾਨੂੰ ਇੱਕ ਵੀਡੀਓ ਫੁਟੇਜ ਮਿਲ ਸਕਦੀ ਆ ਕਿ ਹਾਂ, ਲਖਵਿੰਦਰ ਸਿੰਘ ਉਸ ਦਿਨ ਸ਼ਹਿਰ ਦੇ ਵਿੱਚ ਆਇਆ ਸੀਗਾ। ਸਾਨੂੰ ਉਹ ਦਿਖਾਈ ਜਾਵੇ ਤਾਂ ਅਸੀਂ ਇਹ ਮੰਨ ਲਾਂਗੇ ਕਿ ਵਾਕਿਆ ਲਖਵਿੰਦਰ ਸਿੰਘ ਨੇ ਅੱਗ ਲਗਾਈ ਹੈ। ਲੇਕਿਨ ਇਹਨਾਂ ਕੋਲੇ ਕੋਈ ਵੀ ਸਬੂਤ ਨਹੀਂ ਆ। ਉਲਟਾ ਉਹਦੇ ਨਾਲ ਧੱਕੇਸ਼ਾਹੀ ਕੀਤੀ ਗਈ ਆ। ਧੱਕੇਸ਼ਾਹੀ ਦੇ ਚੱਲਦਿਆਂ ਉਹ ਵਿੱਚ ਕਾਫੀ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀਗਾ। ਫਿਰ ਅਚਾਨਕ ਇੱਕ ਦਿਨ ਨਹਿਰ ਤੋਂ ਅੱਗੇ ਆ ਰਿਹਾ ਔਰ ਕੁਝ ਪਤਾ ਨਹੀਂ ਬੰਦਿਆਂ ਨੇ ਉਹਨੂੰ ਕੀ ਕੀਤਾ ਹੈ, ਲੇਕਿਨ ਡਾਕਟਰ ਦੇ ਅਨੁਸਾਰ ਉਹਦੇ ਸਿਰ ਦੇ ਵਿੱਚ ਜਿਹੜੀ ਸੱਟ ਵੱਜੀ ਹੈ। ਉਹਨਾਂ ਦੇ ਬ੍ਰਦਰ ਨੂੰ ਫੋਨ ਆਇਆ, ਬ੍ਰਦਰ ਉਹਨਾਂ ਦੇ ਗਏ ਆ, ਉੱਥੋਂ ਜਾ ਕੇ ਚੁੱਕਿਆ ਉਹਨਾਂ ਨੇ, ਲੇਕਿਨ ਡਾਕਟਰ ਕਹਿੰਦਾ ਵੀ ਇਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ ਕਿਤੋਂ। ਆਟੋਮੈਟਿਕ ਜਿਹੜੀ ਕੋਈ ਸਿਰ ਦੇ ਉੱਪਰਲੇ ਪਾਸੇ ਸੱਟ ਲੱਗਣੀ ਡਿੱਗ ਕੇ ਨਹੀਂ ਲੱਗ ਸਕਦੀ। ਅਗਰ ਬੰਦਾ ਡਿੱਗੇਗਾ ਤੇ ਵੱਖੀ ਭਾਰ ਡਿੱਗੇਗਾ ਜਾਂ ਮੂੰਹ ਭਾਰ ਨੂੰ ਡਿੱਗੇਗਾ ਜਾਂ ਪਿੱਛੇ ਨੂੰ ਡਿੱਗੇਗਾ।
ਇਹਦੀ ਕੋਈ ਥਾਣੇ ਵਿੱਚ ਰਿਪੋਰਟ ਕਰਾਈ ਗਈ?
ਥਾਣੇ, ਸੇਖਵਾਂ ਥਾਣੇ ਦੇ ਵਿੱਚ ਰਿਪੋਰਟ ਕਰਾਈ ਗਈ ਆ, ਲੇਕਿਨ ਉਹ ਕਹਿੰਦੇ ਵੀ ਜਿੰਨਾ ਚਿਰ ਮਰੀਜ਼ ਬਿਆਨ ਨਹੀਂ ਦਿੰਦਾ, ਓਨਾ ਚਿਰ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਕੋਈ ਉਹਨਾਂ ਨੇ ਤਫਤੀਸ਼ ਨਹੀਂ ਕੀਤੀ। ਰਸਤੇ ਵਿੱਚ ਆਉਣ ਵਾਲੇ ਕੈਮਰੇ ਕੈਮਰੇ ਨਹੀਂ ਚੈੱਕ ਕੀਤੇ ਪੁਲਿਸ ਨੇ ਵੀ ਹਾਂ, ਕੋਈ ਰਸਤੇ ਦੇ ਵਿੱਚ ਕੋਈ ਹੋ ਸਕਦਾ ਲਖਵਿੰਦਰ ਸਿੰਘ ਦੇ ਮਗਰ ਕੋਈ ਆ ਰਿਹਾ ਹੋਵੇ ਜਾਂ ਕੋਈ ਪਿੱਛੇ ਆ ਰਿਹਾ ਹੋਵੇ ਜਾਂ ਕਿਸ ਤਰੀਕੇ ਨਾਲ ਜਾਂ ਅੱਗੇ ਜਾ ਰਿਹਾ ਹੋਵੇ, ਜਿਹਨੇ ਉਹਨੂੰ ਰੋਕ ਕੇ ਕੋਈ ਕਾਰਵਾਈ ਕੀਤੀ ਹੋਵੇ।
ਗੱਲ ਕਰੀਏ ਪਿਛਲੇ ਦਿਨ
ਲੈਟਰ ਭਰਿਆ, ਇਹਨਾਂ ਨੂੰ ਪੱਤਰ ਮਿਲਿਆ, ਉਹ ਪੱਤਰ ਸੁੱਟਣ ਵਾਲਾ ਬੰਦਾ ਵੀ ਮਿਲ ਗਿਆ ਗੁਪਤਾ, ਕਾਦੀਆਂ ਦਾ ਹੀ ਇੱਕ ਦੁਕਾਨਦਾਰ ਆ।
ਜੀ।
ਇਹਨਾਂ ਨੇ ਉਹਦੇ ਨਾਲ ਵੀ ਅਹ, ਉਸ ਅਹ, ਲਿਹਾਜ਼ ਦੇ ਨਾਲ ਵੀ ਕੋਈ ਕਾਰਵਾਈ ਨਹੀਂ ਕੀਤੀ। ਉਸ ਬੰਦੇ ਨੇ ਵੀ ਨੂੰ ਇਹਨਾਂ ਨੇ ਖਰੀਦ ਕੇ ਤੇ ਪੈਸਾ ਲੈ ਕੇ ਉਹਦੇ ਕੋਲ ਉਹਦੇ ਕੋਲ ਇਹ ਬਿਆਨ ਦਵਾਇਆ ਗਿਆ ਕਿ ਤੂੰ ਸਿਰਫ ਇੰਨਾ ਕਹਿਣਾ ਵੀ ਲਖਵਿੰਦਰ ਸਿੰਘ ਮੇਰੇ ਨਾਲ ਸੀਗਾ, ਅਸੀਂ ਦੋਵਾਂ ਨੇ ਅੱਗ ਲਾਈ ਹੈ।
ਅੱਜ ਕੀ ਕਾਰਨ ਹੋਇਆ ਇੱਥੇ ਲਾਸ਼ ਰੱਖ ਕੇ ਕੀ
ਅੱਜ ਲਾਸ਼ ਰੱਖ ਕੇ ਅ, ਕਾਰਨ ਰੱਖਣ ਦਾ ਸਾਡਾ ਕਾਰਨ ਇਹ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਉਹਦੀ ਦੁਕਾਨ ਬਣਦੀ ਸੀਗੀ, ਜਿਹੜੀ ਇਹਨਾਂ ਨੇ ਜ਼ਬਰਦਸਤੀ ਢਾਈ ਆ, ਉਹ ਸਾਨੂੰ ਦਿੱਤੀ ਜਾਵੇ ਔਰ ਨਾਲ ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਸੱਟਾਂ ਲਾਈਆਂ ਨੇ, ਉਹਨਾਂ ਦੇ ਉੱਤੇ ਜਿਹੜਾ ਪਰਚਾ ਕੀਤਾ ਜਾਏ ਕਤਲ ਦਾ।
ਜੇ ਬਾਈ ਚਾਂਸ ਨਹੀਂ ਮਿਲਦਾ, ਅਗਲਾ ਕਾਰਨ ਕੀ ਹੋਏਗਾ?
ਅਗਲਾ ਸਾਡਾ ਸਟੈਪ ਇਹ ਹੋਏਗਾ ਕਿ ਅਸੀਂ ਇੱਥੇ ਬੈਠੇ ਆ, ਉਹਨਾਂ ਤੇ ਡੈੱਡ ਬਾਡੀ ਜਿਹੜੀ ਇੱਥੋਂ ਨਹੀਂ ਲਿਜਾਈ ਜਾਵੇਗੀ, ਦੁਕਾਨ ਦੇ ਵਿੱਚ ਇੱਟਾਂ ਲਿਆ ਕੇ ਇੱਥੇ ਦੁਕਾਨ ਦੇ ਵਿੱਚ ਅ, ਕੰਧ ਕਰਾਂਗੇ।
ਬਲਜਿੰਦਰ ਕੌਰ।
ਇਹ ਕਿੰਨਾ ਚਿਰ ਇੱਥੇ ਦੁਕਾਨ ਕਰਦੇ ਰਹੇ, ਕਿੰਨਾ ਚਿਰ ਹੋ ਗਿਆ?
ਪੰਤਾਲੀ ਸਾਲ ਤੋਂ ਦੁਕਾਨ ਸੀ, ਪੰਤਾਲੀ ਸਾਲ ਤੋਂ ਦੁਕਾਨ ਸੀ।
ਤੇ ਇਹ ਕਿਸ ਤਰ੍ਹਾਂ ਹੋਇਆ ਇਹਨਾਂ ਨੂੰ, ਕਿੰਨਾ ਸੱਟਾਂ
ਇਹ ਜਿਹੜੇ ਦੁਕਾਨ ਵਾਲੇ ਸੀ, ਇਹਨਾਂ ਨੇ ਪਹਿਲੋਂ ਝੂਠਾ ਪਰਚਾ ਕਰਾਇਆ, ਆਪੇ ਅੱਗ ਲਾ ਲਈ ਇਹਨਾਂ ਨੇ। ਝੂਠਾ ਪਰਚਾ ਕਰਾਇਆ, ਸਾਡੀ ਕੁੜੀ ਤੇ ਵੀ ਕਰਾਇਆ ਝੂਠਾ ਪਰਚਾ। ਮੁੜ ਕੇ ਅਸੀਂ ਮਾਨਯੋਗ ਅਦਾਲਤ ਵਿੱਚੋਂ ਚੰਡੀਗੜ੍ਹੋਂ ਜ਼ਮਾਨਤ ਲਈ। ਸਾਰੇ ਸਬੂਤ ਸਾਡੇ ਕੋਲ ਵਾ। ਇਹ ਝੂਠੀਆਂ ਵੀਡੀਓ ਲਈ ਫਿਰਦੇ ਆ। ਇਹਨਾਂ ਨੇ ਪਰਚਾ ਕਰਾ ਕੇ ਮੁੜ ਕੇ ਹੁਣ ਇਹਨਾਂ ਨੇ ਜਾਨਲੇਵਾ ਹਮਲਾ ਕਰਾਇਆ, ਸਿਰ 'ਤੇ ਸੱਟ ਮਰਵਾਈ ਇਹਨਾਂ ਨੇ, ਰਜੀਵ ਕੁਮਾਰ, ਸੰਜੀਵ ਕੁਮਾਰ, ਦੋਵਾਂ ਭਰਾਵਾਂ ਨੇ ਇਹਨਾਂ ਨੇ। ਸਾਨੂੰ ਹੁਣ ਇਨਸਾਫ ਚਾਹੀਦਾ, ਸਾਡੀ ਦੁਕਾਨ ਚਾਹੀਦੀ। ਇੱਥੇ ਸਾਡੀ ਦੁਕਾਨ ਸੀ, ਦੁਕਾਨ ਵੀ ਰਾਤੋਂ ਰਾਤ ਢਾਈ ਇਹਨਾਂ ਨੇ।
ਜਿਹੜੀ ਸੱਟਾਂ ਲਗਾਈਆਂ ਨੇ, ਉਹਦਾ ਇਨਸਾਫ ਚਾਹੀਦਾ।
ਜੇਸੀਬੀ। ਉਹਦਾ ਵੀ ਇਨਸਾਫ ਚਾਹੀਦਾ ਤੇ ਦੁਕਾਨ ਵੀ ਚਾਹੀਦੀ, ਉਹਦਾ ਵੀ ਇਨਸਾਫ ਚਾਹੀਦਾ। ਸੱਟਾਂ ਸਿਰ 'ਚ ਲਵਾਈਆਂ, ਡਾਕਟਰ ਦੀ ਰਿਪੋਰਟ ਕਹਿੰਦੀ ਸਿਰ 'ਚ ਸੱਟ ਲੱਗੀ ਆ। ਮੈਂ ਆਪ ਇੱਥੇ ਇੱਥੇ ਮਰੂੰਗੀ ਤੇ ਇੱਥੇ ਇਹਨਾਂ ਦਾ ਸੰਸਕਾਰ ਕਰੂੰਗੀ ਇਸੇ ਦੁਕਾਨ 'ਚ, ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੇ।
ਤੋਂ ਪਹਿਲੀ ਗੱਲ ਤੇ ਇਹ ਆ ਵੀ ਇੱਕ ਬੰਦਾ ਚਾਲੀ ਪੰਜਾਹ ਸਾਲ ਤੋਂ ਦੁਕਾਨ ਕਰਦਾ ਸੀ, ਉਸ ਬੰਦੇ ਦੀ ਦੁਕਾਨ ਮੱਲ ਲਈ ਇਹਨਾਂ ਤਾਨਾਸ਼ਾਹੀ ਵਾਲਿਆਂ ਨੇ, ਗੁੰਡਾਗਰਦੀ ਕੀਤੀ, ਉਹਨੂੰ ਦੁਕਾਨ ਚੋਂ ਕੱਢਿਆ, ਫਿਰ ਉਹਦੇ ਸੱਟਾਂ ਲਾਈਆਂ, ਫਿਰ ਉਹਦੇ ਪਰਚਾ ਦਰਜ ਕਰਾਇਆ, ਉਹਦੀ ਧੀ ਤੇ ਪਰਚਾ ਦਰਜ ਕਰਾਇਆ ਤੇ ਉਹਦੇ ਸੱਟ ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੇ ਅੱਜ ਉਹ ਲਾਸ਼ ਲੈ ਕੇ ਦਰ- ਥਾਂ ਥਾਂ ਤੇ ਧੜਕਦੇ ਫਿਰਦੇ ਆ ਤੇ ਪੁਲਿਸ ਦੇ ਸਿਰ ਤੇ ਜੂੰ ਨਹੀਂ ਸਰਕਦੀ। ਸਰਕਾਰ ਜਿਹੜੀ ਅੱਜ ਸਰਕਾਰ ਦੇ ਮਾੜੇ ਹਾਲਾਤ ਆ, ਨਾ ਸਰਕਾਰ ਦੇ ਸਿਰ ਜੂੰ ਸਰਕਦੀ ਆ ਤੇ ਨਾ ਕਿਸੇ ਪੁਲਿਸ ਪ੍ਰਸ਼ਾਸਨ ਦੇ ਸਿਰ ਤੇ ਜੂੰ ਸਰਕਦੀ ਹੈ। ਇਹਨਾਂ ਦੇ ਵਿਰੁੱਧ ਜਿਹੜਾ ਠੀਕ ਆ, ਇਹ ਦੇਖ ਰਹੇ ਆ, ਜੇ ਥੋੜੀ ਦੇਰ ਤੱਕ ਨਹੀਂ ਪਰਿਵਾਰ ਨੂੰ ਇਨਸਾਫ ਮਿਲਦਾ, ਆਪਾਂ ਲਾਸ਼ ਲੈ ਕੇ ਥਾਣੇ ਦੇ ਅੱਗੇ ਚੱਲਾਂਗੇ, ਥਾਣੇ ਦਾ ਘਿਰਾਓ ਕਰਾਂਗੇ, ਸਭ ਕੁਝ ਕਰਾਂਗੇ, ਕਿਉਂਕਿ ਇਹ ਤੇ ਪਰਿਵਾਰ ਵਾਲੇ ਵਿਚਾਰੇ ਆਪਣੇ ਸਿਸਟਮ ਤੇ ਰੁੱਝੇ, ਇਹਨਾਂ ਨੂੰ ਪਤਾ ਹੀ ਕੁਝ ਨਹੀਂ ਵਿਚਾਰਿਆਂ ਨੂੰ, ਇਹ ਤੇ ਵਿਚਾਰੇ ਦੁੱਖ ਚ ਤੁਰੇ ਫਿਰਦੇ ਆ। ਪਰ ਬਹੁਤ ਮਾੜੀ ਤੇ ਮੰਦਭਾਗੀ ਗੱਲ ਹੋਈ ਆ। ਇੱਥੇ ਸਰਕਾਰ ਦਾ ਜਿਹੜਾ ਆ, ਪ੍ਰਸ਼ਾਸਨ ਦਾ ਫੇਲੀਅਰ ਜਿਹੜਾ ਸਾਹਮਣੇ ਆਇਆ, ਇੱਕ ਇੱਕ ਗਰੀਬ ਇਨਸਾਫ ਲਈ ਆਪਣੀ ਲਾਸ਼ ਲੈ ਕੇ ਭਟਕਦੇ ਫਿਰਦੇ। ਯਾਰ, ਕਾਹਦੀਆਂ ਸਰਕਾਰਾਂ ਤੇ ਕਾਹਦਾ ਪੁਲਿਸ ਪ੍ਰਸ਼ਾਸਨ ਹੈ? ਠੀਕ ਹੈ, ਇਹਨਾਂ ਨੂੰ ਗਾਈਡ ਕਰਨ ਵਾਲਾ ਬੰਦਾ ਨਹੀਂ, ਪਰਿਵਾਰ ਉਲਝਿਆ, ਥੋੜੀ ਦੇਰ ਚ ਸੈਟਿੰਗ ਠੀਕ ਹੈ, ਨਹੀਂ ਤਾਂ ਆਪਾਂ ਲਾਸ਼ ਲੈ ਕੇ ਥਾਣੇ ਦੇ ਬਾਹਰ ਚੱਲਾਂਗੇ, ਥਾਣੇ ਦਾ ਘਿਰਾਓ ਕਰਾਂਗੇ, ਲੋੜ ਪਈ ਹਾਈਵੇ ਦਾ ਵੀ ਕਰਾਂਗੇ।
ਗੱਲ ਕਰੀਏ
ਬੜੀ ਗੱਲ ਆ, ਇਹਨੂੰ ਦੁਕਾਨ ਚੋਂ ਕੱਢਣ ਵਾਸਤੇ ਦਾ ਨਾਂ ਲਾਇਆ ਗਿਆ। ਦੁਕਾਨ ਜਿਹੜੀ ਜਿੰਨੀ ਮੈਂ ਉਦੋਂ ਗੱਲ ਹੋਈ, ਮੇਰੀ ਵੀ ਬਹੁਤ ਸਾਰੇ ਅਫਸਰ ਸਾਹਿਬਾਨਾਂ ਨਾਲ ਗੱਲ ਹੋਈ ਕਿ ਇਹ ਉਦੋਂ ਜਦੋਂ ਦੁਕਾਨ ਸੜੀ ਸੀ, ਅੱਜ ਤੋਂ ਪੁਰਾਣੀ, ਉਦੋਂ ਜਿਹੜੇ ਡੀਐਸਪੀ ਹੁੰਦੇ ਸੀਗੇ, ਮੇਰੀ ਉਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ, ਕਹਿੰਦੇ ਸਰਕਟ ਜਿਹੜਾ ਕੋਈ ਸਪਾਰਕ ਹੋਣ ਨਾਲ ਅੱਗ ਲੱਗੀ ਆ ਤੇ ਪਰਚਾ ਯਾਰ ਉਹ ਗਰੀਬ ਤੇ ਦੇ ਦਿੱਤਾ ਆਪਾਂ।
ਬਿਨਾਂ ਗੱਲ ਤੋਂ ਉਹਨੂੰ ਦੁਕਾਨ ਤੋਂ ਧੱਕੇ ਨਾਲ ਕੱਢਣ ਨੂੰ ਸਾਰੇ ਪਰਿਵਾਰ ਤੇ ਬਹੁਤ ਮਾੜੀ ਗੱਲ ਆ, ਬੜੀ ਮੰਦਭਾਗੀ ਗੱਲ ਆ।
ਸਾਰੇ ਪਰਿਵਾਰ ਤੇ ਦੇ
ਪਰ ਅੱਜ ਜਿਹੜਾ ਜੋ ਉਹਦੇ ਨਾਲ ਹੋਇਆ, ਉਦੋਂ ਤੇ ਉਹਦਾ ਸਾਥ ਨਹੀਂ ਦੇ ਪਾਏ ਜਾਂ ਨਹੀਂ ਗੱਲ ਨੂੰ ਪਤਾ ਲੱਗਾ, ਪਰ ਅੱਜ ਉਹਦਾ ਸਾਥ ਠੋਕ ਕੇ ਦਿਆਂਗੇ। ਥਾਣੇ ਦਾ ਘਿਰਾਓ ਕਰਾਂਗੇ, ਲੋੜ ਪਈ ਹਾਈਵੇ ਵੀ ਜਾਮ ਕਰਾਂਗੇ, ਕੁਝ ਵੀ ਕਰਨਾ ਪਿਆ। ਇੱਥੇ ਜਿੰਨੇ ਬੰਦੇ ਆ ਸਾਰੇ ਇੱਕ ਮੁੱਠ 'ਚ ਨੇ, ਕਿਸੇ ਬੰਦੇ ਦਾ ਨਹੀਂ, ਸਾਡਾ ਕੋਈ ਪਾਰਟੀ ਨਹੀਂ, ਕੋਈ ਸਿਸਟਮ ਨਹੀਂ। ਜਿੰਨੀਆਂ ਜਥੇਬੰਦੀਆਂ ਆਈਆਂ, ਆਪਾਂ ਜਥੇਬੰਦੀਆਂ ਦੇ ਨਾਲ ਸਹਿਮਤੀ ਹੋ ਕੇ ਸਾਰੇ ਰਲ ਮਿਲ ਕੇ ਇਸ ਪਰਿਵਾਰ ਦਾ ਸਾਥ।